ਸਾਡੇ ਮਾਣਯੋਗ ਡੀਜੀਪੀ ਪੰਜਾਬ ਅਤੇ ਸਾਡੇ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਜੀ ਬਰਾੜ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਫਾਜ਼ਿਲਕਾ ਪੁਲਿਸ ਹੈ, ਲਗਾਤਾਰ ਜੇ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਪ੍ਰੀਵੈਂਸ਼ਨ ਤੇ, ਤੇ ਜੇ ਕੋਈ ਕ੍ਰਾਈਮ ਹੋ ਵੀ ਜਾਂਦਾ ਤਾਂ ਉਹਦੀ ਡਿਟੈਕਸ਼ਨ ਲਈ ਵੀ ਜਿਹੜੀ ਹਮੇਸ਼ਾ ਵਚਨਬੱਧ ਹੈ। ਜਿਸ ਦੀ ਲੜੀ 'ਚ ਇਸ ਇੱਕ ਜਿਹੜਾ ਇੰਸੀਡੈਂਟ ਹੋਇਆ ਸੀ ਜੈਨ ਨਗਰੀ ਦੇ ਵਿੱਚ, ਜਿਹੜੇ ਦੋ ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਵੜ ਕੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਵੱਲੋਂ ਜਿਹੜੀ ਸੋਨੇ ਦੀ ਭਾਰੀ ਮਾਤਰਾ ਜਿਹਦੇ ਪੈਸੇ ਦੀ ਲੁੱਟ ਜਿਹੜੀ ਰਿਪੋਰਟ ਹੋਈ ਸੀ, ਜਿਸ 'ਚ ਅਸੀਂ ਅਠਾਰਾਂ ਨੰਬਰ ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਸੀ, ਜਿਸ ਨੂੰ ਅਸੀਂ ਟੈਕਨੀਕਲ ਅਤੇ ਸੀਸੀਟੀਵੀ ਫੁਟੇਜ ਦੇ ਨਾਲ ਅਸੀਂ ਟਰੈਕ ਕਰਕੇ ਸਾਰੇ ਜਿਹੜੀਆਂ ਟੀਮਸ ਲੱਗੀਆਂ ਨੇ, ਸੀ ਆਈ ਟੀਮ ਸਾਡੀ ਸੀਗੀ, ਟੈਕਨੀਕਲ ਸਪੋਰਟ ਸੀਗੀ ਤੇ ਸਾਡੀ ਥਾਣੇ ਦੀ ਜਿਹੜੀ ਗਰਾਊਂਡ ਟੀਮ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਵਰਕ ਕਰਕੇ ਜਿਹੜਾ ਇਹਨੂੰ ਅਸੀਂ ਚੌਵੀ ਘੰਟਿਆਂ ਦੇ ਵਿੱਚ ਸੋਲਵ ਕਰਕੇ ਜਿਹੜੇ ਦੋਨੇ ਜਿਹੜੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਵੀ ਕਰ ਲਿਆ।
ਕਿਤੇ ਬੰਦੇ ਕੀ ਕੀ ਨਾਮ ਨੇ, ਕੀ ਰਿਸ਼ਤੇਦਾਰੀ ਪੈਂਦੀ ਹੈ?
ਜਿਹੜੇ ਜਿਹੜੇ ਦੋ ਇਹ ਅਰੈਸਟ ਕੀਤੇ ਨੇ ਬੰਦੇ, ਇਹ ਅਸ਼ਵਨੀ ਕੁਮਾਰ ਬਿੱਟੂ ਜਿਹੜਾ ਹੈ ਪੁੱਤਰ ਜਗਦੀਸ਼ ਕੁਮਾਰ ਵਾਸੀ ਪੰਜ ਪੀਰ, ਤੇ ਦੂਸਰਾ ਦੋਸ਼ੀ ਹੈ ਜਸਵਿੰਦਰਪਾਲ ਸਿੰਘ ਜੱਸਾ ਪੁੱਤਰ ਕੇਹਰ ਸਿੰਘ ਵਾਸੀ ਪੰਜ ਪੀਰ ਦਾ ਹੈਗਾ।
ਜਿਹੜੀ ਕੁੜੀ ਨਾਲ ਲੁੱਟ ਹੋਈ ਹੈ, ਉਹਦੇ ਚੋਂ ਦੇਵਰ ਕਿੰਦਾ ਹੈ ਜੀ? ਉਹ ਕਿਹੜਾ ਹੈ ਜੀ?
ਇਹ ਅਸਲ 'ਚ ਦੇਵਰ ਨਹੀਂ, ਇਹ ਜਿਹੜਾ ਇਹਦਾ ਲੜਕੀ ਉਹਨਾਂ ਦਾ ਸਹੁ- ਸਹੁਰਾ ਹੈਗਾ ਸੋਹਣ ਲਾਲ, ਇਹ ਸੋਹਣ ਲਾਲ ਦਾ ਰੀਅਲ ਭਤੀਜਾ ਹੈ, ਰੋ- ਸੋਹਣ ਲਾਲ ਦੇ ਵੱਡੇ ਬ੍ਰਦਰ ਦਾ ਬੇਟਾ ਹੈ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ।
ਇਹਨਾਂ ਨੇ ਕੋਈ ਰੈਕੀ ਕੀਤੀ ਸੀ ਪਹਿਲਾਂ ਜੀ?
ਇਹ ਜਿਹੜੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਅਸੀਂ ਐਨਾਲਾਈਜ਼ ਕੀਤੀ ਹੈ, ਇਹਨਾਂ ਨੇ ਤਕਰੀਬਨ ਘੰਟਾ ਦੋ ਘੰਟੇ ਪਹਿਲਾਂ ਵੀ ਜਿਹੜਾ ਹੈਗਾ ਇਹਦੀ ਅਹ, ਰੈਕੀ ਕਰਕੇ ਜਿਹੜਾ ਇਸ ਨੂੰ ਘਰ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਤੇ ਉੱਥੇ ਵੇਟ ਕਰਦੇ ਰਹੇ ਤੇ ਜਿਹੜਾ ਸਾਰਾ ਪਲੈਨਿੰਗ ਨਾਲ ਇਸ ਕੰਮ ਨੂੰ ਜਿਹੜਾ ਅੰਜਾਮ ਦਿੱਤਾ ਗਿਆ।
ਤੇ ਇਹਨਾਂ ਤੋਂ ਬਰਾਮਦ ਕੀ ਕੀਤਾ ਇਹ ਸਮਾਨ?
ਹੁਣ ਤੱਕ ਜੀ ਅਸੀਂ ਇਹਨਾਂ ਕੋਲੋਂ ਪਚਵੰਜਾ ਹਜ਼ਾਰ ਰੁਪਏ ਨਗਦੀ ਤੇ ਅ, ਜਿਹੜਾ ਲੁੱਟ ਵਾਲੇ ਸਮੇਂ ਵਰਤਿਆ ਗਿਆ ਹਥਿਆਰ ਤੇ ਦੂਜਾ ਜਿਹੜਾ ਹੈਗਾ ਅ, ਸੋਨਾ ਜਿਹੜਾ ਹੈਗਾ, ਵਾਲੀਆਂ ਜਿਹੜੀਆਂ ਹੈਗੀਆਂ ਉਸ ਤੋਂ ਵੀ ਉਹ ਸਾਨੂੰ
ਸਰ, ਆਇਡੈਂਟੀਫਾਈ ਕਿਵੇਂ ਕੀਤਾ, ਕਿਵੇਂ ਲੜੀ ਮਿਲੀ, ਕਿਵੇਂ ਕੜੀ ਮਿਲੀ ਇਸ ਅ, ਬਹੁਤ ਵੱਡਾ ਕ੍ਰਾਈਮ ਸੀ ਇਹ।
ਅਸੀਂ ਇਹ ਜਿਹੜੀ ਮੇਨਲੀ ਅਸੀਂ ਉਸ ਚੀਜ਼ ਨੂੰ ਨਾ ਡਿਸਕਲੋਜ਼ ਕਰੀਏ ਤਾਂ ਕਿ ਅੱਗੇ ਜੇ ਕੋਈ ਕ੍ਰਾਈਮ ਹੋ ਜਾਂਦਾ। ਅਸੀਂ ਮੇਨਲੀ ਬੇਸਿਕਲੀ ਇਹ ਸੀਸੀਟੀਵੀ ਫੁਟੇਜ ਤੋਂ ਤੇ ਜਿਹੜੀ ਹੈਗੀ ਹੈ ਬਾਅਦ 'ਚ ਜਿਹੜੀ ਲੋਕਲ ਲੈਵਲ ਤੇ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਹੈਗਾ ਇਹਨਾਂ ਦੇ ਆਟੋ ਨੂੰ ਡਿਸ- ਜਿਹੜਾ ਇਹਨਾਂ ਨੇ ਯੂਜ਼ ਕੀਤਾ ਆਟੋ ਰਿਕਸ਼ਾ, ਉਸ ਬੰਦੇ ਤੋਂ ਅਸੀਂ ਗਾਂਹ ਜਿਹੜੀ ਲੜੀ ਮਿਲੀ ਵੀ ਉਹਨਾਂ ਨੇ ਕਿੱਥੇ ਇਹਨਾਂ ਨੂੰ ਡ੍ਰੌਪ ਕੀਤਾ ਤੇ ਉੱਥੋਂ ਇਹ ਅਸੀਂ ਜਿਹੜੀ ਚੀਜ਼ ਹੈ ਆਇਡੈਂਟੀਫਾਈ ਹੋਈ।
ਸਰ, ਜਿਸ ਦਿਨ ਆਪਾਂ ਗਏ ਸੀ ਉੱਥੇ ਮੀਡੀਆ ਨੂੰ ਵੀ ਥੋੜਾ ਜਿਹਾ ਕੀਤਾ ਗਿਆ ਵੀ ਅ, ਲੱਖਾਂ ਰੁਪਏ ਦੇ ਸੋਨਾ ਸੀਗਾ ਤੇ ਉਹਦੇ 'ਚ ਨਿਕਲਿਆ ਕੁਝ ਨਹੀਂ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿਹੜਾ ਦੇਖੋ ਇਨਸੀਡੈਂਟ ਸੀਗਾ ਉਸ ਦਿਨ ਦਾ, ਇਹ ਸੀਗਾ ਵੀ ਅ, ਜਿਹੜੀ ਲੇਡੀਜ਼ ਸੀਗੀ ਕਾਫੀ ਟਰਾਮਾ ਦੇ ਵਿੱਚ ਸੀਗੀ ਤੇ ਉਹ ਪਹਿਚਾਣ ਕਰਨ ਦੇ ਵਿੱਚ ਕਾਬਲ ਨਹੀਂ ਸੀ। ਜਿਵੇਂ ਉਹ ਸਾਨੂੰ ਫੇਸਿਸ ਅਨਕਵਰਡ ਦੱਸ ਰਹੀ ਸੀ, ਪਰ ਸਾਨੂੰ ਸੀਸੀਟੀਵੀ ਫੁਟੇਜ ਤੋਂ ਜਿਹੜਾ ਅਸੀਂ ਐਨਾਲਾਈਜ਼ ਕੀਤਾ ਉਹਨਾਂ ਦੇ ਫੇਸਿਸ ਕਵਰਡ ਸੀਗੇ ਤੇ ਉਹ ਇਸ ਕਰਕੇ ਆਇਡੈਂਟੀਫਾਈ ਨਹੀਂ ਹੋਏ। ਤੇ ਕਾਫੀ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਦੇ ਜਿਹੜੇ ਚੀਜ਼ਾਂ ਲੋਕਰ ਜਾਂ ਇਹਨਾਂ ਦੇ, ਅਹ, ਜਿਹੜੀ ਕੀਜ਼ ਉਦੋਂ ਚੋਰੀ ਹੋ ਗਈਆਂ ਸੀ, ਤਾਂ ਬਾਅਦ 'ਚ ਅਸੀਂ ਇਹਨਾਂ ਨੂੰ ਹੈਂਡਓਵਰ ਕੀਤੀਆਂ, ਤਾਂ ਉਹ ਕੀਜ਼ ਦੇ ਵਿੱਚੋਂ ਜਿਹੜੇ ਇਹਨਾਂ ਦੇ ਲੋਕਰ ਵਿੱਚੋਂ ਵੀ ਜਿਹੜਾ ਕਾਫੀ ਸਮਾਨ ਇਹਨਾਂ ਨੂੰ ਬਰਾਮਦ ਹੋ ਗਿਆ, ਜੋ ਇਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਵੀ ਸਾਨੂੰ ਬਰਾਮਦ। ਇਹ ਜਿਹੜੀ ਇਸ ਬਾਰੇ ਦੇਖੋ, ਇਹ ਇਹ ਜਿਹੜਾ ਇਹਨਾਂ ਦਾ ਫੈਮਿਲੀ ਡਿਸਪਿਊਟ ਜਾਂ ਕਿਸ ਤਰ੍ਹਾਂ ਦਾ, ਉਹ ਇਹਨਾਂ ਦੀ ਫੈਮਿਲੀ ਦੇ ਵੱਲੋਂ ਵੀ ਜ਼ਿਆਦਾ ਅਸੀਂ ਜਿਹੜਾ ਪਤਾ ਲੱਗ ਸਕਦਾ ਵੀ ਇਹ ਇਹਨਾਂ ਦਾ ਕੀ ਮੋਟਿਵ ਸੀ। ਜਿਹੜਾ ਇਨਵੈਸਟੀਗੇਸ਼ਨ ਦੌਰਾਨ ਵੀ ਅਸੀਂ ਵੀ ਇਹ ਚੀਜ਼ ਕਰਾਂਗੇ ਵੀ ਇਸ ਮਗਰ ਉਹਨਾਂ ਦੀ ਇੰਟੈਂਸ਼ਨ ਕੀ ਸੀਗੀ ਜਾਂ ਉਹ ਕੀ ਕਰਨਾ ਚਾਹੁੰਦੇ ਸੀ, ਵੀ ਉਹ ਇਹਨਾਂ ਨੂੰ ਮੈਂਟਲੀ ਜਾਂ ਜਾਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਕਿਉਂ ਅੰਜਾਮ ਦਿੱਤਾ, ਉਹ ਅਸੀਂ ਜ਼ਰੂਰ ਡਿਟੈਕਟ ਕਰਾਂਗੇ।
ਇਹ ਦੋਨਾਂ ਦੋਨਾਂ ਤੇ ਕੋਈ ਪਹਿਲੇ ਕ੍ਰਿਮੀਨਲ ਪਰਚੇ ਦਰਜ ਹੈ? ਨਸ਼ੇ ਕਰਦੇ ਆ ਇਹ?
ਹਾਂਜੀ, ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ, ਇਸ ਤੇ ਤਿੰਨ ਐਫ ਆਈ ਆਰਜ਼ ਰਜਿਸਟਰ ਨੇ, ਅਹ ਜਿਹ 'ਚ ਦੋ ਐਨ ਡੀ ਪੀ ਐਸ ਤੇ ਇੱਕ ਆਈ ਪੀ ਸੀ ਦਾ ਮੁਕੱਦਮਾ। ਜਸਵਿੰਦਰਪਾਲ ਸਿੰਘ ਜੱਸਾ ਹੈ ਜਿਹੜੀ, ਇਸ ਤੇ ਵੀ ਜਿਹੜਾ N D P S the F I R register. ਸਾਰੇ ਲੋਕਾਂ ਨੂੰ ਅਪੀਲ ਆ ਵੀ ਵ- ਵੈਸੇ ਸਾਡੇ ਪੁਲਿਸ ਦੇ ਦੇਖੋ, ਇਹ ਜੇ ਤੁਸੀਂ ਸਾਡੇ ਤੇ ਭਰੋਸਾ ਬਣਾ ਕੇ ਰੱਖੋਗੇ ਤਾਂ ਅਸੀਂ ਹਮੇਸ਼ਾ ਆਪਦੇ ਡਿਟੈਕਟ ਜਿਹੜੀ ਵੀ ਕੋਈ ਕ੍ਰਾਈਮ ਹੋ ਜਾਂਦਾ, ਸਾਡੀ ਡਿਊਟੀ ਹੈਗੀ, ਸਾਡੀ ਪਹਿਲਾਂ ਤਾਂ ਰਿਸਪੌਂਸਿਬਿਲਟੀ ਹੈ ਵੀ ਅਸੀਂ ਉਹਨੂੰ ਪ੍ਰੀਵੈਂਟ ਕਰੀਏ। ਜੇ ਨਾ ਉਹਦੇ ਵੀ ਜੇ ਕਿਤੇ ਕ੍ਰਾਈਮ ਹੋ ਜਾਂਦਾ ਤਾਂ ਉਹਦਾ ਪੈਨਿਕ ਨਾ ਕ੍ਰੀਏਟ ਕਰਕੇ ਆਪਾਂ ਲੋਕਾਂ ਨੂੰ ਆਪਾਂ ਸ- ਸੱਚ ਤੇ ਰਹੀਏ। ਜਿੰਨਾ ਆਪਾਂ ਸੱਚ ਦੇ ਸੱਚਾਈ ਤੇ ਰਵਾਂਗੇ ਤਾਂ ਉਸ ਚੀਜ਼ 'ਚ ਸਾਨੂੰ ਵੀ ਪ੍ਰੋ- ਕੋਈ ਇਸ ਚੀਜ਼ ਦੀ ਡਿਟੈਕਸ਼ਨ 'ਚ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਜਿਹੜੀ ਚੀਜ਼ ਥੋ- ਅ, ਤੁਸੀਂ ਸਾਨੂੰ ਡਿਸਕ੍ਰਾਈਬ ਕਰਨੀ ਆ, ਉਸ ਤੋਂ ਹੀ ਪੰਜਾਹ ਪਰਸੈਂਟ ਡਿਟੈਕਸ਼ਨ ਹੋਣੀ। ਤਾਂ ਹਮੇਸ਼ਾ ਅਸੀਂ ਅ, ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਪੈਨਿਕ ਨਾ ਕ੍ਰੀਏਟ, ਸਾਨੂੰ ਜਿਹੜੀ ਹੈ ਸੱਚਾਈ ਦੱਸਣ ਤਾਂ ਜੋ ਇਹ ਚੀਜ਼ ਆਪਾਂ ਪ੍ਰੀਵੈਂਟ ਵੀ ਕਰ ਸਕੀਏ, ਜੇ ਤੇ ਹੋ ਜਾਂਦੀ ਤਾਂ ਡਿਟੈਕਟ ਕਰ।
ਠੀਕ ਹੈ।